ਹਾਂਜੀ ਦੋਸਤੋ, ਪਹਿਲਾਂ ਤਾਂ ਕੜਾਹੀ ਨੂੰ ਚੰਗੀ ਤਰ੍ਹਾਂ ਧੋਤਾ ਜਾਂਦਾ। ਧੋਣ ਤੋਂ ਬਾਅਦ ਫਿਰ ਆਪਾਂ ਇੱਕ ਤੁਹਾਨੂੰ ਪਤਾ ਹੈ ਵੀ ਜਿੰਨਾ ਦੁੱਧ ਚਾਹੀਦਾ ਹੈਗਾ, ਉਸ ਹਿਸਾਬ ਨਾਲ ਖੋਆ ਕੱਢਣ ਵਾਸਤੇ ਓਨਾ ਦੁੱਧ ਆਪਾਂ ਵਰਤ ਸਕਦੇ ਹਾਂ। ਫਿਰ ਇੱਕ ਕੜਾਹੀ ਦੇ ਵਿੱਚ ਜਿੰਨਾ ਦੁੱਧ ਆਪਾਂ ਪਾਉਣਾ ਹੈਗਾ, ਓਨਾ ਪਾਇਆ ਜਾਂਦਾ ਹੈਗਾ। ਦਸ ਕਿਲੋ ਪਾ ਲਓ, ਪੰਜ ਕਿਲੋ ਪਾ ਲਓ, ਉਹ ਆਪਦੀ ਸ਼ਰਧਾ ਮੁਤਾਬਕ ਹੁੰਦਾ ਹੈਗਾ। ਫਿਰ ਨੀਚੇ ਅੱਗ ਬਾਲੀ ਜਾਂਦੀ ਹੈ ਕਿ ਤਾਂ ਕਿ ਮਿੱਠਾ ਮਿੱਠਾ ਸੇਕ ਮਿਲਦਾ ਰਹੇ। ਮਿੱਠੇ ਮਿੱਠੇ ਸੇਕ ਮਿਲਣ ਨਾਲ ਜਿਹੜਾ ਆਪਾਂ ਦੁੱਧ ਪਾਇਆ ਹੁੰਦਾ ਹੈਗਾ, ਉਹਦੇ ਵਿੱਚੋਂ ਭਾਫ ਆਉਣੀ ਸਟਾਰਟ ਹੋ ਜਾਂਦੀ ਆ, ਕਿਉਂਕਿ ਜੋ ਜਿਉਂ ਜਿਉਂ ਸੇਕ ਮਿਲੀ ਜਾਂਦਾ ਨਾ ਅਤੇ ਦੁੱਧ ਕੜ੍ਹੀ ਜਾਂਦਾ। ਕੜ੍ਹੀ ਕੜ੍ਹਨ ਤੋਂ ਬਾਅਦ ਹੌਲੀ ਹੌਲੀ ਭਾਫ ਬਣ ਕੇ ਦੁੱਧ ਨੇ ਆਪਣਾ ਰੰਗ ਬਦਲਣਾ ਹੁੰਦਾ ਹੈਗਾ। ਆਹ ਤੁਸੀਂ ਦੇਖ ਰਹੇ ਹੋ ਜਿਵੇਂ ਵੀਡੀਓ ਦੇ ਵਿੱਚ, ਬਸ ਇੱਕ ਖੁਰਚਣਾ ਫੇਰੀ ਜਾਣਾ ਗਾ। ਜਿਉਂ ਜਿਉਂ ਆਪਾਂ ਖੁਰਚਣਾ ਫੇਰਦੇ ਹਾਂ, ਹੁਣ ਸਾਡੇ ਬਾਪੂ ਜੀ ਬੈਠੇ ਨੇਗੇ, ਜਿਹੜਾ ਦੁੱਧ ਹੈ ਹੌਲੀ ਹੌਲੀ ਆਪਣਾ ਰੰਗ ਬਦਲੀ ਜਾਂਦਾ ਗਾ। ਇਹ ਐਂ ਪ੍ਰੋਸੈਸ ਚੱਲਦਾ ਰਹਿੰਦਾ। ਇਹ ਐਂ ਨਹੀਂ, ਇੱਦਾਂ ਨਹੀਂ ਆਪਾਂ ਕਹਿ ਸਕਦੇ ਵੀ ਆਪਾਂ ਅੱਧੇ ਘੰਟੇ ਦੇ ਵਿੱਚ ਖੋ ਖੋਆ ਕੱਢ ਲਾਂਗੇ। ਘੱਟੋ ਘੱਟ ਦੋ ਘੰਟੇ, ਤਿੰਨ ਘੰਟੇ ਉਹ ਆਪਣੇ ਸੇਕ ਮੁਤਾਬਕ ਹੁੰਦਾ ਹੈਗਾ। ਜਦੋਂ ਕਾਫੀ ਸੇਕ ਦੇਣ ਤੋਂ ਬਾਅਦ, ਦੋ ਘੰਟਿਆਂ ਬਾਅਦ, ਅੱਧੇ ਘੰਟੇ ਬਾਅਦ ਜਿੰਨਾ ਆਪਣਾ ਪ੍ਰੋਸੈਸ ਹੁੰਦਾ, ਜੇ ਚੁੱਲ੍ਹੇ 'ਤੇ ਆਪਾਂ ਬਣਾਉਂਦੇ ਹਾਂ ਤਾਂ ਵੱਧ ਟਾਈਮ ਲੱਗਦਾ, ਭੱਠੀ 'ਤੇ ਘੱਟ ਲੱਗਦਾ, ਤਾਂ ਇੱਦਾਂ ਦਾ ਦੁੱਧ ਤਿਆਰ ਹੋ ਜਾਂਦਾ ਹੈਗਾ, ਜਿਹਨੂੰ ਆਪਾਂ ਮਲਾਈ ਕਹਿ ਦਿੰਦੇ ਹਾਂ। ਮਲਾਈ ਤੋਂ ਬਾਅਦ ਫਿਰ ਤੁਸੀਂ ਦੇਖ ਲਓ ਵੀ ਖੋਆ ਖੋਆ ਕਿੱਦਾਂ ਤਿਆਰ ਹੋਇਆ ਹੈ ਨਾ, ਵੀ ਇੱਕ ਦੁੱਧ ਤੋਂ ਆਪਾਂ ਇੱਕ ਖੋਆ ਕਿਵੇਂ ਤਿਆਰ ਕਰਦੇ ਹੁੰਦੇ ਗੇ। ਖੋਆ ਤਿਆਰ ਕਰਨ ਤੋਂ ਬਾਅਦ ਜੇ ਆਪਾਂ ਨੇ ਉਹਦੀਆਂ ਪਿੰਨੀਆਂ ਬਣਾਉਣੀਆਂ ਨੇ, ਇੱਕ ਘਿਓ ਪਾ ਲਿਆ ਕੜਾਹੀ ਦੇ ਵਿੱਚ। ਕੜਾਹੀ 'ਚ ਘਿਓ ਪਾਉਣ ਤੋਂ ਬਾਅਦ ਉਹਨੂੰ ਗਰਮ ਕੀਤਾ ਜਾਂਦਾ। ਗਰਮ ਕਰਨ ਤੋਂ ਬਾਅਦ ਫਿਰ ਆਪਾਂ ਆਟਾ ਜਿਹੜਾ ਉਹ ਪਾ ਲੈਂਦੇ ਹੈਗੇ। ਆਟਾ ਪਾ ਕੇ ਫਿਰ ਆਪਾਂ ਖੁਰਚਣੇ ਨਾਲ ਉਹਨੂੰ ਹਿਲਾਈ ਜਾਂਦੇ ਤਾਂ ਕਿ ਥੋੜ੍ਹਾ ਜਿਹਾ ਇਹ ਮਿਸ਼ਰਣ ਬਣ ਜੇ। ਇਹ ਸਾਡੇ ਛੋਟੂ ਨੇ, ਛੋਟੂ ਜੀ ਨੇ ਨਾਲ ਸਪੋਰਟ ਕਰਵਾਈ, ਛੋਟ ਅਤੇ ਨਾਲ ਚੱਲੀ ਗਿਆ। ਜਿਉਂ ਜਿਉਂ ਆਪਾਂ ਫੇਰੀ ਗਏ ਖੁਰਚਣਾ ਅਤੇ ਗਾੜ੍ਹਾ ਹੋਈ ਗਿਆ। ਮਟੀਰੀਅਲ 'ਚ ਖੋਆ ਪਾਉਣ ਤੋਂ ਬਾਅਦ ਪਿੰਨੀਆਂ ਤਿਆਰ ਹੋ ਗਈਆਂ, ਆਹ ਦੇਖੋ।